ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੰਨੂ ਵਾਲੇ ਦੇ ਵਿੱਚ। ਚੰਨੂ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਇੱਕ ਗਾਂ ਵਿਕਾਊ ਆ। ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ। ਗਾਂ ਥਾਂ ਦੀ ਕਮੀ ਕਰਕੇ ਵਿਕਾਊ ਆ। ਥਾਂ ਤੁਸੀਂ ਦੇਖ ਸਕਦੇ ਆ ਬਾਈ ਹੁਣਾਂ ਦੇ ਕੋਲੇ ਜਿਹੜਾ ਦੋ ਪਸ਼ੂਆਂ ਦਾ ਹੀ ਆ, ਤਾਂ ਕਰਕੇ ਹੁਣ ਬਾਈ ਔਖਾ ਹੋ ਗਿਆ ਬੰਨਣਾ ਬੰਨਣਾ, ਇਸ ਕਰਕੇ ਬਾਈ ਹੁਣੀ ਵੇਚਦੇ ਆ। ਉਹ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਭਾਈ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਠੀਕ ਆ ਜੀ, ਵਧੀਆ।
ਹੋਰ ਸਿਹਤਾਂ?
ਹਾਂਜੀ, ਠੀਕ ਆ, ਵਧੀਆ।
ਚਲੋ ਸ਼ੁਕਰ ਹੈ। ਨਾਮ ਬਾਈ ਆਪਣਾ ਕੀ ਆ?
ਦਲਬਾਰਾ ਸਿੰਘ।
ਦਲਬਾਰਾ ਸਿੰਘ ਸਨ ਆਫ ਇਹ ਘਰ ਆਪਣਾ ਕਿਸ ਪਿੰਡ ਦੇ ਵਿੱਚ ਆ ਗਿਆ ਹਨਾ?
ਪਿਰਥੀ ਸਿੰਘ। ਸੁਸਾਇਟੀ ਸਟੋਰ ਦੇ ਨਾਲ ਹੈ।
ਸੁਸਾਇਟੀ ਸਟੋਰ ਦੇ ਨਾਲ।
ਸੁਸਾਇਟੀ ਸਟੋਰ।
ਅੱਛਾ ਬਾਈ, ਗਾਂ ਵੇਚਣੀ ਇੱਕ ਹਨਾ ਜੀ?
ਹਾਂਜੀ, ਗਾਂ।
ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਤੀਜੇ ਸੂਏ ਆ ਬਾਈ।
ਤੀਜਾ ਸੂਆ ਸੂਈ ਆ।
ਹਾਂ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਕੱਲ ਰਾਤ ਸੂਈ ਆ।
ਕੱਲ ਰਾਤ ਸੂਈ ਆ। ਅੱਛਾ, ਕਿੰਨਾ ਦੁੱਧ ਦੇ ਦਿੰਦੀ ਆ ਪਹਿਲਾਂ ਇਹ?
ਦੁੱਧ ਦੇ ਥੱਲੇ ਬਾਈ ਜੀ 22 ਲੀਟਰ ਜੋ ਆਪਾਂ 20 ਲੀਟਰ ਬਣ ਕੇ ਦੇਣਾ ਬਸ।
ਠੀਕ ਆ ਬਈ, 22 ਲੀਟਰ ਚੋਇਆ, 20 ਕਿਲੋ ਦੀ ਤਸੱਲੀ ਆ ਜਾਣੀ।
ਤਸੱਲੀ ਆ 20 ਕਿਲੋ ਦੀ ਨੈਟ ਦੀ।
ਠੀਕ ਆ।
20 ਪਲੱਸ ਦੀ ਨੈਟ ਹੈ।
ਅੱਛਾ, ਤੇ ਚਵਾਈ ਚੁਈ?
ਚਵਾਈ ਦੀ ਸਾਫ ਹੈ।
ਠੀਕ ਆ, ਚਵਾਈ ਓਕੇ ਜਮਾ?
ਓਕੇ ਆ।
ਠੰਡੀ ਸੀਲ ਚੋਣ ਜਾਣ ਨੂੰ?
ਠੰਡੀ ਸੀਲ ਜਮਾ।
ਠੀਕ ਆ, ਵੱਛਾ ਦੇ ਗਈ ਐਤਕੀ ਬਾਈ?
ਬੱਸਾ ਦੇ ਗਈ ਯਾਰ।
ਜੇਰ ਜੂਰ ਡਾਨਾ ਇਹਦੀ?
ਜਮਾ ਟਰਨ ਉਹ ਪਈ ਜੇਰ ਵੀ।
ਠੀਕ ਆ ਬਾਈ, ਰੇਟ ਬਾਈ ਇਹਦਾ ਫਿਰ?
ਰੇਟ ਬਾਈ ਇਹਦਾ 75,000 ਰੁਪਈਆ।
75,000 ਰੁਪਏ ਮਾਣ ਤਾਣ ਵਿੱਚੋਂ ਬਾਈ?
ਕਰਦਾ ਮਾਣ ਤਾਣ ਕੋਈ।
ਠੀਕ ਆ, ਖੋਲਣ ਖੋਲਣ ਨੂੰ ਤਾਂ ਰਹਿਣ ਹੀ ਦਈਏ ਹਨਾ, ਥਾਂ ਭੀੜੀ ਆ, ਰਹਿਣ ਦੇ ਖੋਲਣ। ਲੈ ਮਿੱਤਰੋ, ਥਾਂ ਭੀੜੀ ਆਪਾਂ ਖੋਲ ਕੇ ਨਹੀਂ ਤੁਹਾਨੂੰ ਵਿਖਾਉਂਦੇ। ਬਾਈ ਪਿੱਛੋਂ ਇਹਨੂੰ ਕਰਦੇ ਆ ਮਾੜੀ ਜੀ, ਤੂੰ ਹੀ ਕਰ ਲਾ ਦੀ ਬਾ ਵੀ ਬਾਈ ਨੂੰ ਕੋਈ ਨਹੀਂ ਖੜਾ ਰਹਿ ਬਾਈ ਇੱਥੇ ਕੋਈ।
ਨਹੀਂ, ਕਰ ਦਿੰਦਾ ਕੋਈ ਨਹੀਂ।
ਲੈ ਮਿੱਤਰੋ, ਬੱਚੇ ਦਾ ਕਰਦੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਆ। ਇਹ ਦੋਗਲਾ ਅੰਗਾ ਜਿਹੜਾ ਕ੍ਰਾਸ, ਦੁੱਧ ਵੀ 20 ਵਰਗਾ ਹੋਊ ਫੈਟ ਫੂਡ।
ਮੱਝ ਵਰਗਾ ਦੁੱਧ 5 ਫੈਟ ਆਉਂਦੀ।
ਅੱਛਾ ਬਾਈ, ਰੇਟ ਫਿਰ ਇਹਦਾ 75,000 ਵਿੱਚੋਂ ਮਾਣ ਤਾਣ ਕਰ ਦਿਆਂਗੇ।
ਹਾਂਜੀ, ਮਾਣ ਤਾਣ ਕਰ ਦਾਂਗੇ।
ਠੀਕ ਆ ਬਾਈ। ਅੱਛਾ, ਨੰਬਰ ਦੇਈ ਬਾਈ ਕਰਾਂ ਦੇ।
ਮੇਰਾ 98556 71882।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
98556 71882।
ਹਾਂਜੀ, ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਪਿੰਡ ਜਿਹੜਾ ਹੈਗਾ ਵਾ ਚੰਨੂ ਵਾਲਾ ਤੇ ਜ਼ਿਲ੍ਹਾ ਹੈਗਾ ਵਾ।